यहाँ से नहीं जाऊंगी, अगर मुझे यहाँ से भेजा गया तो मेरी मौत ही मिलेगी बस। फिर ज़्यादा मसले बनेंगे, फिर सही रहेंगे सारे। जो इंडियन कह रहे हैं उनको मैं वो खुद जीती जागरी बोल रही हूँ कि मैं सही हूँ, खुश हूँ अपनी ज़िंदगी में।
ਸ਼੍ਰੋਮਣੀ ਕਮੇਟੀ ਦੇ ਧਾਰਮਿਕ ਜਥੇ ਨਾਲ ਪਾਕਿਸਤਾਨ ਗਈ ਹੁਸ਼ਿਆਰਪੁਰ ਦੀ ਕਿਰਨ ਬਾਲਾ ਵੱਲੋਂ ਉੱਥੋਂ ਦੇ ਪਾਕਿਸਤਾਨੀ ਵਿਅਕਤੀ ਨਾਲ ਨਿਕਾਹ ਕਰਕੇ ਅਮੀਨਾ ਬਣਨ ਮਗਰੋਂ ਉਸਨੇ ਸਪਸ਼ਟ ਕੀਤਾ ਹੈ ਕਿ ਹੁਣ ਭਾਰਤ ਕਿਸੇ ਵੀ ਕੀਮਤ ਤੇ ਵਾਪਸ ਨਹੀਂ ਜਾਣਾ ਚਾਹੁੰਦੀ ਹੈ। ਉਸਨੇ ਕਿਹਾ ਹੈ ਕਿ ਉਸਨੇ ਆਪਣੀ ਮਰਜ਼ੀ ਨਾਲ ਨਿਕਾਹ ਕੀਤਾ ਹੈ, ਜਦਕਿ ਕਿਰਨ ਬਾਲਾ ਦੇ ਇਸ ਕਦਮ ਨਾਲ ਹੁਸ਼ਿਆਰਪੁਰ ਰਹਿੰਦੇ ਉਸਦੇ ਪਰਿਵਾਰ ਵਿੱਚ ਕਾਫੀ ਨਿਰਾਸ਼ਾ ਦਾ ਮਾਹੌਲ ਹੈ। ਕਿਰਨ ਬਾਲਾ ਨੂੰ ਵਾਪਸ ਲਿਆਉਣ ਲਈ ਜਿੱਥੇ ਪਰਿਵਾਰ ਵੱਲੋਂ ਪੰਜਾਬ ਤੇ ਭਾਰਤ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ, ਉੱਥੇ ਹੀ ਕਿਰਨ ਦੇ ਸਹੁਰੇ ਨੇ ਸ਼੍ਰੋਮਣੀ ਕਮੇਟੀ ਖਿਲਾਫ ਵੀ ਕਾਰਵਾਈ ਦੀ ਗੱਲ ਕਹੀ ਹੈ। ਇਸ ਸਭ ਦੇ ਦਰਮਿਆਨ ਹੀ ਅਮੀਨਾ ਬਣੀ ਕਿਰਨ ਬਾਲਾ ਨੇ ਪਾਕਿਸਤਾਨ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਉਹ ਹੁਣ ਜਿਉਂਦੇ ਜੀ ਕਦੇ ਵੀ ਭਾਰਤ ਨਹੀਂ ਆਵੇਗੀ।
मैं अपनी मर्जी से आई हूँ, ठीक है। मैंने कोई सी ने जोर ज़बरदस्ती नहीं करी। पाकिस्तानी सारे अच्छे हैं, मैंने अपनी मर्जी से शादी की है, इस्लाम कबूल किया है। हमेशा यहाँ पे रहना चाहती हूँ, यहाँ से नहीं जाना चाहती। अगर मुझे यहाँ से भेजा गया तो मैं मर के ही जाऊँगी, जिंदी तो मैं भी नहीं जाती, फिर वो मसले बनेंगे। इससे अच्छा है कि आप मुझे यहाँ पे रहने की पनाह दो, मेरी मदद करें।
ਉਧਰ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਸਪਸ਼ਟ ਕੀਤਾ ਹੈ ਕਿ ਪਾਕਿਸਤਾਨ 'ਚ ਭੇਜੇ ਗਏ ਜਥੇ ਵਿੱਚ ਹੁਸ਼ਿਆਰਪੁਰ ਦੀ ਕਿਰਨ ਬਾਲਾ ਦੇ ਨਾਲ ਜਾਣ ਦੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਦਿਲਜੀਤ ਸਿੰਘ ਬੇਦੀ ਨੇ ਵੀ ਕਿਰਨ ਬਾਲਾ ਦੇ ਪਾਕਿਸਤਾਨ 'ਚ ਜਾ ਕੇ ਨਿਕਾਹ ਕਰਨ ਨੂੰ ਮੰਦਭਾਗਾ ਕਰਾਰ ਦਿੱਤਾ ਸੀ ਅਤੇ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਇਸ ਲਈ ਜ਼ਿੰਮੇਵਾਰ ਨਹੀਂ ਹੈ। ਉਹਨਾਂ ਨੇ ਇਸ ਦਾ ਦੋਸ਼ ਦੇਸ਼ ਦੀਆਂ ਏਜੰਸੀਆਂ ਦੇ ਸਿਰ ਮੜ੍ਹਿਆ ਸੀ।
ਪਰ ਫਿਰ ਵੀ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪਾਕਿਸਤਾਨ ਜਾਣ ਵਾਲੇ ਜਥੇ 'ਚੋਂ ਬਹੁਤ ਸਾਰੇ ਨਾਂ ਜਿਹੜੇ ਆ ਉਹ ਸਰਕਾਰ ਵੱਲੋਂ ਕੱਟ ਦਿੱਤੇ ਜਾਂਦੇ ਨੇ, ਔਰ ਉਹ ਜਥੇ 'ਚ ਜਾਣ ਵਾਲੇ ਸ਼ਰਧਾਲੂਆਂ ਦੇ ਜਿਨ੍ਹਾਂ ਦੇ ਨਾਂ ਕੱਟ ਦਿੱਤੇ ਜਾਂਦੇ ਨੇ, ਉਹਨਾਂ ਦੀ ਬਕਾਇਦਾ ਖੁਫੀਆ ਤੰਤਰ ਵੱਲੋਂ ਪੂਰੀ ਪੜਤਾਲ ਕੀਤੀ ਜਾਂਦੀ ਆ। ਉਹਨਾਂ ਦੇ ਐਡਰੈਸ 'ਤੇ, ਉਹਨਾਂ ਦੇ ਘਰ 'ਤੇ, ਉਹਨਾਂ ਦੇ ਸਾਕ ਸੰਬੰਧੀਆਂ 'ਤੇ ਸਾਰਿਆਂ ਦੀ ਇਨਕੁਆਇਰੀ ਕੀਤੀ ਜਾਂਦੀ ਹੈ। ਜੇ ਇਨਕੁਆਇਰੀ ਕਰਕੇ ਉਹ ਨਾਂ ਕੱਟੇ ਜਾ ਸਕਦੇ ਨੇ ਤੇ ਇਸ ਬਾਰੇ ਕਿਉਂ ਨਹੀਂ ਜਿਹੜੀ ਆ ਉਹ ਤੰਤਰ ਦੇ ਧਿਆਨ ਵਿੱਚ ਆਇਆ?
ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ 'ਚ ਜਥੇ ਨਾਲ ਗਈ ਕਿਰਨ ਬਾਲਾ ਨੇ ਪਹਿਲਾਂ ਤਾਂ ਇਸਲਾਮ ਕਬੂਲ ਕੀਤਾ ਅਤੇ ਫਿਰ ਉਸਨੇ ਲਾਹੌਰ ਦੇ ਹੈਜਰਵਾਲ 'ਚ ਰਹਿਣ ਵਾਲੇ ਮੁਹੰਮਦ ਅਜੀਮ ਨਾਲ ਮੁਸਲਿਮ ਰੀਤੀ ਰਿਵਾਜਾਂ ਨਾਲ ਵਿਆਹ ਕਰਵਾਇਆ ਹੈ। Bureau report, Punjab today.